ਵੀਰੇ ਮਾੜਾ ਇੱਕ ਵੀ ਨਹੀਂ, ਸਮਝ ਗਿਆ?
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ?
ਹਾਂ, ਤੈਨੂੰ ਸਿੱਧੀ ਗੱਲ ਦੱਸਦਾ ਜੇ ਮਾੜਾ ਇੱਕ ਵੀ ਨਹੀਂ, ਆਪਦੇ ਘਰ ਦੇ ਨੇ ਪੱਠੇ ਨੇ ਜਿਹੜੇ ਡਾਉਣੇ ਆਪਾਂ, ਠੀਕ ਆ?
ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ।
ਤੂੰ ਐਂ ਕਹਿੰਦਾ ਵੀ ਕਿਹੜੇ ਕਿਹੜੇ ਆਂਡੇ ਆ।
ਇਹ ਤਾਂ ਨਹੀਂ ਵੀ ਆਪਾਂ ਲੜੂ ਜੇ ਦੇ ਤੇ ਚੱਕ ਕੇ ਨਾ, ਆਪਦੇ ਖੁੱਡੇ ਦੀ ਸ਼ਾਨ ਆ, ਸਹੁੰ ਖਾਂਦੇ ਜਿੱਥੇ ਮਰਜ਼ੀ ਕਹਾ ਲਈ ਆਪਾਂ ਤੋਂ,
ਹਾਂ, ਹੂੰ, ਬਿਲਕੁਲ ਬਿਲਕੁਲ ਬਾਈ।
ਆਂਡੇ ਧਰ ਲੈ ਲੈਣੇ ਆਂਡੇ ਕੀ ਤੇਰੇ
ਸਮਝ ਗਿਆ? ਹਾਂ, ਸਹੁੰ ਖਾ ਕੇ ਦੇ ਵੀ ਮਾੜਾ ਇੱਕ ਵੀ ਹੈ ਨਹੀਂ ਇਹਨਾਂ ਚੋਂ।
ਤੇ ਆ ਸਹੀ ਆ ਫਿਰ ਯਾਰ। ਹਾਂ, ਆ ਬਾਈ ਜਾਨਵਰ ਆ ਗਏ, ਵੱਡੇ ਕਬੂਤਰ ਆ ਬਾਈ ਇਹ।
ਆ ਲਾਤੀ ਕਬੂਤਰੀ ਉਹ ਆਹ।
ਇਹ ਜੋੜੀਆਂ ਲਾਈਆਂ ਵੇ ਤੇ ਬੱਚੇ ਬਾਈ ਇਹਨਾਂ ਨੇ ਆ ਪੱਠੇ ਸੀ ਬਾਈ ਵੱਧ ਕਢਾਏ ਵੇ ਆ
ਓਏ ਵਾਲਾ ਓਏ ਕਾ ਆ ਦੂਸਰਾ ਹੀ ਲਾਤੀ, ਆ ਦੂਸਰਾ ਹੀ ਲਾਤੀ।
ਹੈਂ?
ਤੇ ਪੂਰੇ ਚੰਗੇ ਫੁੱਲ ਆ ਬਾਈ ਕਬੂਤਰ ਇਹ।
ਹਾਂ,
ਤੇ ਕਬੂਤਰ ਇਹ ਬਾਈ ਦੇਣੇ ਹੈਗੇ।
ਉਹ ਜੈਰੋ ਦਾ ਪੋਤਾ ਉਹ
ਹੂੰ
ਆ ਇਹਨਾਂ ਦੇ ਮਾਂ ਪਿਓ ਬੈਠੇ ਹੈਗੇ
ਗਲੀ ਤੇ ਦੋਵੇਂ ਪੱਠੇ ਬਾਜੀ, ਹਾਂ, ਜਿੱਤਣ ਵਾਲੀਆਂ।
ਦੂਸਰਾ ਵੀ ਕਹਿੰਦਾ ਆ ਕਿਹੜੀ ਆ?
ਕਬੂਤਰ ਬਈ। ਆ ਚਵਾਰਾ ਸਾਰਾ ਕਮਰਾ ਭਰਿਆ ਪਿਆ ਤੇ ਇਹਦੇ ਜਾ ਸਾਰੇ ਬਾਜ਼ੀਆਂ ਇਹਨਾਂ 'ਚ ਉੱਡੇ ਵੇ ਵੀ ਆ ਕਬੂਤਰ ਬਾਈ ਬਾਜ਼ੀਆਂ ਐਤਕੀ।
ਇਹ ਜੈਰੋ ਵਾਲੀ ਧੀ ਆ ਵੀ ਜੈਰੋ ਵਾਲਾ ਧੀ ਆ, ਫੁਕਰਾ ਉਹਦੇ ਜਾਂਦੇ ਨੇ ਇਹਨਾਂ ਦੀ ਚੱਕੀ ਨਾ ਉਹ
ਲਾਸਟ ਤੇ ਹਰੇ ਵੇ ਇੱਕ ਦੋ, ਤੇ ਕਈਆਂ 'ਚ ਮਤਲਬ ਬਾਜੀ ਨਹੀਂ ਵੱਡੀ, ਥੱਲੇ ਹਰੇ ਵੇ ਊਂ ਨਹੀਂ ਬਾਈ। ਤੇ ਕਬੂਤਰ ਆਪਾਂ ਤੁਹਾਨੂੰ ਫੜ ਫੜ ਦਿਖਾਉਂਦੇ ਆ ਬਾਈ, ਜਿਹੜੇ ਜਿਹੜੇ ਸਿਲੈਕਟ ਕਰ ਸਕਦਾ ਭਰਾ ਜਿਹਨੇ ਲੈਣੇ ਆ ਕਾਲ ਕਰ ਸਕਦਾ ਬਾਈ।
ਜਾਂਦੇ ਨੇ। ਆ ਵੀ ਇਹਦਾ ਪੱਠਾ, ਉਹ ਵੀ ਉਹਦਾ ਭਾਈ ਇਹਦਾ ਆਹ ਆਪਣਾ ਇਹਦਾ ਇਹਦਾ ਆ ਸਕੀ ਭੈਣ ਆ ਆਪਣਾ ਦਸਵਾਂ ਹਾਰ ਗਿਆ ਦੀ ਬਾਜੀ ਤੇ
ਆਹ ਬਾਈ ਦਸਵਾਂ ਹਰ ਗਿਆ ਸੀ। ਤੇ ਆਹ ਬਾਈ ਬਿੰਦਰ ਵਾਲੇ ਰੱਤੇ ਦਾ ਪੱਠਾ ਗਾ, ਇਹਦਾ ਪਿਓ ਆ ਬੈਠਾ ਬਾਈ,
ਰਸਤਾ ਇੱਧਰ ਉੱਠ ਨਹੀਂ ਪੱਠਾ।
ਆ ਕਬੂਤਰ
ਆ ਬੈਠਾ ਬਾਈ ਬਿੰਦਰ ਵਾਲੇ ਕਬੂਤਰਾਂ ਚੋਂ ਬਾਈ ਸੌ ਪਰਸੈਂਟ। ਤੇ ਇਹਦਾ ਪੁੱਤ ਆ ਬਾਈ।
ਹੋਰ
ਇਹ ਦੋਨੇ ਕਬੂਤਰ ਆ ਨਾ, ਹਨਾ ਵੀਰੇ? ਕਬੂਤਰ ਦੋਨੇ।
ਹੈਂ, ਹਾਂ ਹਾਂ ਹਾਂ, ਕਬੂਤਰ ਕਬੂਤਰ
ਤੇ ਇਹਨਾਂ ਬਾਈ ਕਬੂਤਰਾਂ ਨਾਲੇ ਤਾਂ ਸ਼ੌਕ ਕਰੋ ਬਾਈ, ਕਬੂਤਰ ਦੇਣੇ ਆ ਇਹ ਬਾਈ, ਸੇਲ ਕਰਨਾ ਭਰਾ ਜਿਹੜਾ ਪੈਸੇ ਲਾ ਸਕਦਾ ਬਾਈ, ਕਾਲ ਉਹੀ ਕਰਿਓ ਜਿਹਨੇ ਲੈਣੇ ਆ ਭਰਾ ਨੇ। ਕਬੂਤਰ ਬਾਈ ਪੂਰੇ ਚੰਗੇ ਆ, ਗਾਰੰਟੀ ਵਾਲੇ ਕਬੂਤਰ ਆ। ਆਹ ਦੇਖ ਸਕਦੇ ਹੋ ਬਾਈ ਸਿਸਟਮ ਆ ਸਾਰੇ ਇਹਨਾਂ ਦੇ। ਪਰ ਖੜ ਜਾ ਬਣੀ ਕੋਲ। ਆਹ ਕਬੂਤਰ ਬਾਜੀ ਉੱਡੇ ਸੀ ਬਾਈ, ਹਰ ਗਿਆ ਸੀ ਦਸਵਾਂ, ਖੇਡ ਕਰਨੀ ਬਾਈ ਥੋੜੀ ਜਿਹੀ ਘਾਟ ਮਾਰ ਪੈ ਗਈ ਉਹਨੂੰ। ਤੇ ਇਹ ਵੀ ਕਬੂਤਰ ਬਹੁਤ ਬੜਾ ਬਾਈ, ਘਰੇ ਬਹੁਤ ਉੱਡਿਆ ਫੁੱਲ ਹੀ, ਇੱਕ ਥੋੜਾ ਲੰਮਾ ਵਗ ਗਿਆ ਬਾਈ।
ਦਾਣੇ ਦਾ ਮੇਰੇ ਦਾਣੇ ਦਾ ਮੇਰੇ ਦਾਣੇ
ਪਤਾ ਨਾ ਲੱਗ ਗਿਆ ਹੁਣ ਜਾਂਦਾ
ਤੇ ਆ ਬਾਈ ਖੜੀ ਮਿੱਟੀ ਦੇ ਪੱਲੇ ਦੇ ਪੱਕੀਆਂ ਠੱਲਾਂ ਬਾਈ, ਇਹਨਾਂ ਦੇ ਨੰਬਰ ਵਗੈਰਾ ਸਾਰੀ ਡੇਟ ਲਿਸਟ ਉੱਪਰ ਆ।
ਆ ਲਾਈਆਂ ਹੋਈਆਂ ਤੇਰੇ ਪੈਰੇ ਜਿੱਤੇ ਸੀ ਦੋ ਬਾਈਆਂ ਉਹਨਾਂ ਦੇ ਮਾਂ ਪਿਓ
ਇਹ ਆ ਬਾਈ,
ਉਹ ਮੋਟਰ ਤੇ ਜਿੱਤਿਆ ਹੋਇਆ।
ਕੀ ਨਾ
ਪੁੱਛਣਾ ਮੈਂ ਨਾ ਪੁੱਛਿਆ ਕਰ, ਤੂੰ ਐਂ ਪੁੱਛਿਆ ਕਰ ਵੀ ਕੀ ਤੋਹਫਾ ਮਿਲਿਆ
ਇਹ ਕਹੀ ਨਹੀਂ ਇਹਨੇ ਰੱਖਿਆ ਸੀ
ਸਹੀ ਆ। ਉਹ ਚੁੱਪ ਕਰ ਜਾ ਭੈਣ ਨੂੰ।
ਇਹ ਵੀ
ਹੈ ਉਹਦੇ ਵੀ ਇੱਥੇ
ਹੂੰ
ਦੇਖ ਸਕਦੇ ਹੋ ਬਾਈ
ਨਾ ਲੰਮੀ ਭਾਵੇਂ
ਇਹ ਦਿਖਾ ਦਿਖਾ ਦੇ
ਪੱਕੀ ਠੱਲ ਆ ਬਾਈ।
ਦਿਖਾ ਦੋ
ਦੰਦ ਦੇਖ ਲੈਂਦੇ ਬਾਹਰ ਲਾ ਦੇ ਕੀ ਨਾ ਤੈਨੂੰ ਦੱਸ ਦੀ ਤੂੰ ਕਾਇ ਹੈ ਕੀ ਨਾ ਤੇ ਤੈਨੂੰ ਦੱਸ ਦੀ ਕੀ
ਆਹ ਰੱਤੇ ਚੱਕ ਬੈਠੋ, ਦੱਬਾ ਜਾ ਤੇ ਰੱਤਾ। ਤੇ ਘਰੇ ਵੀ ਬਾਈ ਇੰਨਾ ਜ਼ਿਆਦਾ ਉੱਡਿਆ ਕਬੂਤਰ ਇਹ ਬਾਈ, ਸਿਰਾ ਲਾਇਆ ਇਹਨਾਂ ਨੇ ਉੱਡ ਕੇ।
ਕੀ ਦੱਸਿਆ ਤੂੰ
ਦੁਬਾਰਾ ਨਹੀਂ
ਹੋਰ ਕੀ ਆ ਚਾਕੀ ਬੰਦੇ ਮੈਂ ਤੈਨੂੰ
ਉਹ ਹੁੰਦਾ ਨਹੀਂ ਆਪਣਾ ਕੰਮ ਕਰੋ
ਆਹ ਦੇਖ ਸਕਦੇ ਹੋ ਬਾਈ, ਆ ਵੀ ਬਾਈ ਰੱਤੇ ਦੀ ਆ, ਉਸੇ ਰੱਤੇ ਦੇ ਬਾਈ ਕਬੂਤਰ ਬਾਈ ਹੈ ਹੀ ਜ਼ਿਆਦਾ ਕੇ। ਤੇ ਬਾਕੀ ਹੁਣ ਐਂ ਚੱਲ ਬਾਈ ਕਿਸੇ ਦੇ ਭਰਾ ਦੀ ਹੋਰ ਨਸਲ ਬਣ ਜੂਗੀ, ਉਸ ਕਰਕੇ ਦੇਣੇ ਆ ਬਾਈ।
ਇਹ ਉਹ ਮਾਰਦੇ ਯਾਰ ਭਾਈ ਦਾ ਮਾਰਦੇ ਚਾਰ ਕਰੇ ਬਣੇ
ਇਹਦੇ ਵੀ ਬਾਈ ਪੱਕੀਆਂ ਠੱਲਾਂ। ਤੇ ਆਹ ਬਾਈ ਇਹ ਦੋਨੇ ਭਾਈ ਆ ਬਾਈ।
ਮਾਰ ਦੋ ਚਾਰ ਲਾਇਆ ਲਾਇਆ।
ਕੈਮਰਾ ਤੇ ਨਹੀਂ ਜਿਹੜਾ
ਵਿੱਚ ਕਬੂਤਰੀਆਂ, ਵਿੱਚ ਕਬੂਤਰ ਆ ਬਈ।
ਇਹਦੇ ਉੱਤੇ ਵੀ ਕੈਮਰਾ।
ਵਾਧੂ ਬੈਠਾ ਜਾਂ ਪਤਾ ਹੋਰ ਵੀ ਕਬੂਤਰ ਬਥੇਰੇ ਆ, ਕਬੂਤਰੀਆਂ ਹੋਰ ਵਾਧੂ।
ਆਹ ਦੇਖ ਸਕਦੇ ਹੋ ਕਬੂਤਰ ਕਾਫੀ ਆ ਬਈ, ਇਸ ਕਰਕੇ ਹੀ ਦੇਣੇ ਆ। ਤੇ ਬਾਕੀ ਕਬੂਤਰਾਂ ਦੀ ਫੁੱਲ ਗਾਰੰਟੀ ਹੋਊ ਬਈ। ਤੇ ਕਾਲ ਉਹੀ ਭਰਾ ਕਰੋ ਬਈ ਜਿਹਨੇ ਲੈਣੀ ਆ। ਬਰਨਾਲਾ ਜ਼ਿਲ੍ਹਾ ਬਈ।
ਪਾਣੀ ਪਾਉਣਾ ਤੇਰਾ ਕਬੂਤਰ ਪਾਣੀ ਪਾ ਦੇ।
ਉਹ ਪਰੇ ਬੈਠ, ਇਹ ਗਰਮ ਹੋ ਗਏ ਪਾਣੀ ਪਾਉਣ ਵਾਲਾ।